ਅ, ਬਿਲਕੁਲ, ਜਿਹੜਾ ਅ, ਹੜ੍ਹਾਂ ਦੀ ਤਰਾਸਦੀ ਤੋਂ ਬਾਅਦ ਮੈਂ ਸਮਝਦਾ ਵੀ ਸਾਡੇ ਲਈ ਜਿਹੜੀ ਸਭ ਤੋਂ ਵੱਡੀ ਚੁਣੌਤੀ ਆ, ਉਹ ਇਹ ਆ ਕਿ ਜਿਹੜੀ ਕਨੈਕਟੀਵਿਟੀ ਹੈ, ਚਾਹੇ ਉਹ ਰੋਡ ਨੇ, ਚਾਹੇ ਉਹ ਪੁਲ ਨੇ, ਚਾਹੇ ਉਹ ਪਗਡੰਡੀਆਂ ਨੇ, ਪੁਲੀਆਂ ਨੇ, ਕਿਸੇ ਨਾ ਰੂਪ ਦੇ ਵਿੱਚ ਅ, ਉਹ ਜਲਦੀ ਬਣਾਈਆਂ ਜਾਣ। ਸੋ ਜਿਹੜਾ ਮੰਗਵਾਲ ਅ, ਮੋੜ ਤੋਂ ਲੈ ਕੇ ਤੇ ਜਲਾਲੀਏ ਪੁਲ ਦੇ ਦਰਮਿਆਨ ਜਿਹੜਾ ਪਾੜ ਪਿਆ ਸੀਗਾ ਸੜਕ ਦੇ ਵਿੱਚ ਬਹੁਤ ਵੱਡਾ, ਅ, ਜਲਾਲੀਏ ਦੇ ਪਾਣੀ ਕਰਕੇ, ਉਸ ਪਾੜ ਨੂੰ ਪੂਰਨ ਦੇ ਲਈ ਕੱਲ੍ਹ ਤੋਂ ਅ, ਇੱਥੇ ਕਾਫੀ ਵੱਡੀ ਮਾਤਰਾ 'ਚ ਅ, ਜਿਹੜੀ ਉਹ ਬਜਰੀ ਪਾਈ ਜਾ ਰਹੀ ਹੈ, ਮਸ਼ੀਨਾਂ ਲੱਗੀਆਂ ਨੇ, ਟਰੈਕਟਰ ਟਰਾਲੀਆਂ ਲੱਗੀਆਂ ਨੇ। ਔਰ ਇਹਦੇ ਅੰਦਰ ਅ, ਇੱਕ ਵੱਡੀ ਡਿਮਾਂਡ ਸੀਗੀ, ਜਿਹੜੇ ਅਠਾਰਾਂ ਵੀਹ ਪਿੰਡ ਨੇ, ਉਹਨਾਂ ਨੂੰ ਅ, ਸਿੱਧੇ ਆਉਣ ਦੇ ਲਈ ਕਥਲੌਰ ਵਾਇਆ ਮਸਪੁਰ ਜਾਣੇ ਪੈਂਦਾ ਸੀ। ਸੋ ਇਹਦੇ ਬਣਨ ਦੇ ਨਾਲ ਜਿਹੜਾ ਉਹਨਾਂ ਦਾ ਪਹਿਲੇ ਵਾਲਾ ਰੂਟੀਨ ਵਾਲਾ ਰਸਤਾ, ਅ, ਮੈਂ ਸਮਝਦਾ ਵੀ ਉਹ ਅ, ਜਿਹੜਾ ਇੱਕ ਆਰਜੀ ਰਸਤੇ ਦੇ ਤੌਰ ਤੇ ਅਸੀਂ ਕੰਪਲੀਟ ਕਰ ਦੇਣਾ, ਅੱਜ ਰਾਤ ਨੂੰ ਕਰ ਦੇਣਾ। ਮੈਨੂੰ ਉਮੀਦ ਹੈ, ਅਸੀਂ ਇੱਥੇ ਹੀ ਆ, ਸਾਡੀਆਂ ਫੌਜਾਂ, ਅ, ਯੂਥ ਕਲੱਬ ਜਿਹੜਾ ਆ, ਉਹ ਯੈਲੋ ਸ਼ਰਟਾਂ ਵਾਲੇ ਮੁੰਡੇ ਤੁਸੀਂ ਦੇਖ ਰਹੇ ਹੋ, ਦਿਨ ਰਾਤ ਇੱਕ ਕਰ ਰਹੇ ਆ, ਘਰਾਂ ਦੇ ਕੰਮਕਾਰ ਛੱਡ ਕੇ ਇਸ ਮਾਨਤਾ ਦੀ ਸੇਵਾ 'ਚ ਲੱਗੇ ਆ। ਸੋ ਮਾਨ ਸਾਹਿਬ ਦੀ ਸਰਕਾਰ, ਅ, ਖੁਦ ਸਾਡੇ ਸੀਐਮ ਸਾਹਿਬ ਭਾਵੇਂ ਬਿਮਾਰ ਨੇ, ਪਰ ਅ, ਉਹਨਾਂ ਦੀਆਂ ਸਾਰੀਆਂ ਹੀ ਫੌਜਾਂ ਥੱਲੇ, ਚਾਹੇ ਉਹ ਮੰਤਰੀ ਨੇ, ਚਾਹੇ ਵਿਧਾਇਕ ਨੇ, ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਯੂਥ ਕਲੱਬਾਂ ਵਾਲੇ ਐਨ ਤਨਦੇਹੀ ਨਾਲ ਲੱਗੇ ਆ। ਤੇ ਮੈਨੂੰ ਉਮੀਦ ਆ ਕਿ ਅੱਜ ਰਾਤ ਅਸੀਂ ਇਹ ਪੁਲ ਬਣਾ ਕੇ ਲੋਕਾਂ ਨੂੰ ਆਰਜੀ ਤੌਰ ਤੇ ਇਹਦੇ ਤੇ ਆਵਾਜਾਈ ਜਿਹੜੀ ਆ ਸ਼ੁਰੂ ਕਰ ਦੇਣੀ ਆ। ਇਸ ਤੋਂ ਬਾਅਦ ਫਿਰ ਜਿਹੜਾ ਉਹ ਅ, ਇਹਨੂੰ ਬਕਾਇਦਾ ਇੱਕ ਸਿਸਟਮ ਦੇ ਅ, ਤਹਿਤ ਬਣਾਉਣ ਦੇ ਲਈ ਜਿਹੜਾ ਉਹ ਵੀ ਤਿਆਰੀਆਂ ਚੱਲ ਰਹੀਆਂ ਨੇ। ਸੋ ਅੱਜ ਅਸੀਂ ਮੰਗਵਾਲ ਮੋੜ ਤੇ ਜਿਹੜਾ ਪੁਲ ਬਣ ਰਿਹਾ, ਤੁਸੀਂ ਦੇਖ ਰਹੇ ਹੋ, ਇੱਥੇ ਖੜੇ ਆ ਤੇ ਇਹਨੂੰ ਬਣਾ ਕੇ ਸਵੇਰ ਤਾਈਂ ਲੋਕਾਂ ਨੂੰ ਚਾਲੂ ਕਰ ਦੇਣਾ ਇੱਥੋਂ ਆਵਾਜਾਈ।